ਅੱਜ 1 ਜੂਨ ਲੋਕਤੰਤਰ ਦਾ ਸਾਰਿਆਂ ਨਾਲੋਂ ਵੱਡਾ ਤਿਉਹਾਰ, ਵੋਟਾਂ ਵਾਲਾ ਦਿਨ ਸਾਰੇ ਦੇਸ਼ ਵਿੱਚ ਲਗਭਗ ਛੇਵੇਂ ਚਰਨ ਵਿੱਚ ਪੰਜਾਬ ਵਿੱਚ ਤੇ ਦਿੱਲੀ ਤੇ ਹਿਮਾਚਲ ਤੇ ਹੋਰ ਸਟੇਟਾਂ ਵਿੱਚ ਮਨਾਇਆ ਜਾ ਰਿਹਾ ਹੈ, ਜਿੱਥੇ ਸਾਰਾ ਪ੍ਰਸ਼ਾਸਨ ਲੋਕਤੰਤਰ ਦਾ ਤਿਉਹਾਰ ਮਨਾਉਣ ਵਾਸਤੇ ਪੱਬਾਂ ਭਾਰ ਹੈ ਅਤੇ ਪੂਰੇ ਸਾਜ਼ੋ ਸਮਾਨ ਨਾਲ ਬੰਦੋਬਸਤ ਕੀਤੇ ਗਏ ਸਨ ਅਤੇ ਪੂਰਾ ਕੰਮ ਚੱਲ ਰਿਹਾ ਹੈ। ਉੱਥੇ ਦੂਜੇ ਪਾਸੇ ਫਾਜ਼ਿਲਕਾ ਦੇ ਸੈਨੀਆ ਰੋਡ ਸਥਾਨਕ ਜਿਲ੍ਹਾ ਸਰਕਾਰੀ ਹਸਪਤਾਲ ਦੇ ਸਾਹਮਣੇ ਜੰਡਵਾਲਾ ਰੋਡ ਦੇ ਨਾਲ ਬਣੇ ਹੱਡਾ ਰੋੜੀ ਦੇ ਸਥਾਨ ਤੇ ਅੱਗ ਲੱਗ ਗਈ। ਜੋ ਤੁਸੀਂ ਧੂੰਆਂ ਵੇਖ ਰਹੇ ਹੋ, ਇਹ ਧੂੰਆਂ ਦੂਰ ਦੂਰ ਤੱਕ ਉੱਠ ਰਿਹਾ ਹੈ ਅਤੇ ਇੱਥੇ ਆਸ-ਪਾਸ ਰਹਿਣ ਵਾਲੇ ਲੋਕਾਂ ਦਾ ਜੀਣਾ ਦੁਸ਼ਵਾਰ ਹੋਇਆ ਪਿਆ ਹੈ। ਇਹ ਅੱਗ ਲੱਗੀ ਹੈ ਫਾਜ਼ਿਲਕਾ ਦੇ ਸੈਨੀਆ ਰੋਡ ਤੇ ਬਣੇ ਹੱਡਾ ਰੋੜੀ ਦੇ ਨਾਲ ਪਏ ਕੂੜੇ ਦੇ ਢੇਰਾਂ ਨੂੰ, ਜਿਹਨੂੰ ਬੁਝਾਉਣ ਲਈ ਫਾਇਰ ਬ੍ਰਿਗੇਡ ਫਾਜ਼ਿਲਕਾ ਵਿਭਾਗ ਵੱਲੋਂ ਲਗਾਤਾਰ ਤਿੰਨ ਗੱਡੀਆਂ ਪਾਈਆਂ ਗਈਆਂ ਹਨ ਅਤੇ ਦੋ ਗੱਡੀਆਂ ਹੋਰ ਵੀ ਇਸ ਕੰਮ ਤੇ ਆ ਰਹੀਆਂ ਹਨ। ਜਦ ਇੱਥੇ ਜਾ ਕੇ ਮੌਕੇ ਤੇ ਵੇਖਿਆ ਗਿਆ ਤਾਂ ਇਸ ਕੂੜੇ ਦੇ ਢੇਰ ਤੇ, ਗੰਦਗੀ ਦੇ ਢੇਰ ਤੇ ਅੱਗ ਨਾਲ ਧੂੰਆਂ ਦੂਰ ਦੂਰ ਤੱਕ ਫੈਲਿਆ ਹੋਇਆ ਸੀ ਅਤੇ ਧੂੰਆਂ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਵੱਲ ਵੀ ਜਾ ਰਿਹਾ ਸੀ ਅਤੇ ਆਸ-ਪਾਸ ਦੇ ਲੋਕਾਂ ਦਾ ਜੀਣਾ ਦੁਸ਼ਵਾਰ ਸੀ। ਗੰਦਗੀ, ਬਦਬੂ ਇੰਨੀ ਕੁ ਜ਼ਿਆਦਾ ਸੀ ਵੀ ਉੱਥੇ ਖੜ੍ਹ ਵੀ ਨਹੀਂ ਹੁੰਦਾ ਸੀ। ਧੂੰਏਂ ਕਾਰਨ ਸਾਹ ਲੈਣਾ ਵੀ ਔਖਾ ਸੀ। ਤੁਸੀਂ ਵੇਖ ਰਹੇ ਹੋ, ਗੱਡੀ ਦੇ ਵਿੱਚ ਬੈਠਾ ਵਿਅਕਤੀ ਵੀ ਮੂੰਹ ਬੰਨ੍ਹ ਕੇ ਬੈਠਾ ਹੈ ਅਤੇ ਆਸ-ਪਾਸ ਸੜਕਾਂ ਤੇ ਲੋਕਾਂ ਦਾ ਕੀ ਹਾਲਾਤ ਹੋਣਗੇ, ਕਿਉਂਕਿ ਤੇਜ਼ ਹਵਾਵਾਂ ਚੱਲ ਰਹੀਆਂ ਸੀ ਤੇ ਧੂੰਆਂ ਸ਼ਹਿਰ ਵੱਲ ਵੱਧ ਰਿਹਾ ਹੈ। ਇਸ ਸਬੰਧ ਵਿੱਚ ਜਦ ਫਾਇਰ ਬ੍ਰਿਗੇਡ ਵਾਲੇ ਕਰਮਚਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕੁਝ ਕਿਹਾ ਅਤੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ। ਇੱਥੇ ਫਾਇਰ ਬ੍ਰਿਗੇਡ ਕਰਮਚਾਰੀਆਂ ਨੇ ਵੀ ਸਰਕਾਰ ਤੋਂ ਮੰਗ ਕੀਤੀ ਕਿ 13 ਸਾਲ ਹੋ ਗਏ, ਉਹ ਕੱਚੇ ਹੀ ਹਨ, ਕੋਈ ਵਰਦੀ ਨਹੀਂ ਮਿਲੀ, ਕੋਈ ਬੀਮਾ ਨਹੀਂ ਹੈ। ਉਹ ਹੋਰ ਕੀ ਕੁਝ ਕਹਿੰਦੇ ਹਨ, ਸਭ ਕੁਝ ਜਾਣਨ ਲਈ ਸਾਡੇ ਨਾਲ
ਕੀ ਨਾਮ ਹੈ ਤੇਰਾ?
ਸੂਰਜ।
ਇਹ ਅੱਗ ਲੱਗੀ, ਕਦੋਂ ਦੀ ਲੱਗੀ?
ਅੱਜ ਹੀ ਲੱਗੀ ਹੈ, 2-2.5 ਘੰਟੇ ਹੋ ਗਏ ਲੱਗੀ।
ਕਿੰਨੀ ਦੇਰ ਹੋ ਗਈ?
ਇਹਨੂੰ ਹੋ ਗਿਆ 3 ਕੁ ਘੰਟੇ ਹੋ ਹੀ ਗਏ।
ਤੇ ਫਾਇਰ ਬ੍ਰਿਗੇਡ ਨੂੰ ਕਦੋਂ ਫੋਨ ਕੀਤਾ ਸੀ?
ਹੁਣ ਅੰਦਾਜ਼ੇ ਨਾਲ 2, 2:30, 3 ਦਾ ਟਾਈਮ ਹੋ।
ਤੇ ਫਾਇਰ ਬ੍ਰਿਗੇਡ ਉਦੋਂ ਹੀ ਆ ਗਈ ਸੀ ਕਿ ਟਾਈਮ ਲੱਗਿਆ?
ਉਦੋਂ ਆਈ ਸੀ, ਉਦੋਂ ਬੁਝਾ ਗਈ ਸੀ। ਤੇ ਉਹਦੇ ਬਾਅਦ ਹਵਾ ਚੱਲੀ ਤੇਜ਼, ਫਿਰ ਸੇ ਲੱਗੀ, ਉਹਦੇ ਬਾਅਦ ਫਿਰ ਫੋਨ ਕਰਿਆ, ਫਿਰ ਆ ਗਈ। ਫਾਇਰ ਬ੍ਰਿਗੇਡ ਆ ਜਾਂਦੀ, ਫੋਨ ਕਰਨ ਦੇ 20 ਮਿੰਟ ਬਾਅਦ ਆ ਜਾਂਦੀ।
ਤੇ ਕਿਵੇਂ ਲੱਗੀ ਅੱਗ, ਇਹ ਪਤਾ?
ਐਵੇਂ ਨਹੀਂ ਪਤਾ ਕਿਵੇਂ ਲੱਗ ਗਈ, ਆਟੋਮੈਟਿਕ ਹੀ ਲੱਗ ਗਈ।
ਗਰਮੀ ਨਾਲ ਲੱਗਦੀ ਅੱਗ ਤਾਂ।
ਪਹਿਲਾਂ ਦੀ ਸਲਗਦੀ ਪਈ।
ਫਾਇਰ ਬ੍ਰਿਗੇਡ ਆ ਜਾਂਦੀ ਹੈ ਟਾਈਮ ਤੇ।
ਉਹਨਾਂ ਨਾਲ ਅੱਗ ਤੇ ਕਾਬੂ ਪਾਇਆ ਜਾਂਦਾ ਹੈ?
ਹਾਂ, ਫਿਰ ਬੁਝ ਜਾਂਦੀ ਹੈ। ਹੁਣ ਵੇਖ ਲਓ, ਬਿਲਕੁਲ ਬੁਝ ਗਈ। ਆ ਰਾਤ ਨੂੰ ਫਿਰ ਸਿਲਕ ਜਾਣੀ ਹੈ। ਜਦ ਤੱਕ ਇੱਥੇ ਕਚਰਾ, ਜਦ ਤੱਕ ਤਾਂ ਅੱਗ ਲੱਗਣੀ ਲੱਗਣੀ।
ਕਿਵੇਂ ਲੱਗੀ ਅੱਗ?
ਕਿਵੇਂ ਨਹੀਂ ਲੱਗੀ, ਜਿਵੇਂ ਕਿ ਹੁਣ ਕਚਰਾ ਪਿਆ ਨਾ, ਇਹਦੇ ਉੱਤੇ ਹੀ ਕਚਰਾ ਸੜ ਜਾਂਦੇ ਨੇ, ਫਿਰ ਸਿਲਕ ਜਾਂਦੀ ਹੈ।
ਹਾਂ।
ਅੱਛਾ, ਪੱਤੇ ਸੜਦੇ ਹੈਗੇ ਜਿਹੜੇ।
ਇਹ ਪੱਤੇ ਪੁੱਤੇ ਛਾਉਣੀਆਂ ਟੱਲੀਆਂ ਨੇ, ਇਹ ਜ਼ਿਆਦਾ ਪਰੇਸ਼ਾਨ ਕਰਦੇ ਨੇ। ਜਿਵੇਂ ਕਿ ਥੱਲੇ ਅੱਗ ਨਹੀਂ, ਇਹ ਨਹੀਂ ਕਰਦੀ ਇੰਨੀ ਪਰੇਸ਼ਾਨ।
ਤੁਹਾਡੇ ਕਹਿਣ ਦਾ ਮਤਲਬ ਹੈ ਇਹਦੇ ਥੱਲੇ ਅੱਗ ਲੱਗੀ ਰਹਿੰਦੀ ਹੈਗੀ ਹੈ?
ਹਾਂ, ਇਹ ਬੁਝ ਜਾਂਦੀ ਹੈ। ਹੁਣ ਦੇਖ ਲਓ ਕਿੰਨੀ, ਦੋ ਤਿੰਨ ਹੋ ਗਈਆਂ ਇਹ, ਤਿੰਨ ਬੁਝਾ ਕੇ ਹੁਣ ਫਿਰ ਵੀ ਸੁਲਗਦੀ ਪਈ ਹੈ।
ਅੱਛਾ।
ਤੇ ਕਿਸੇ ਨੂੰ ਕਹਿੰਦੇ ਆ ਜੇ ਉਹ ਛਾਉਣੀ ਦਾ ਕਚਰਾ ਲੈ ਕੇ ਆਉਂਦੇ ਆ, ਉਹ ਇੱਥੇ ਹੀ ਫਿਰ ਸੜ ਜਾਂਦੇ ਨੇ, ਸਾਡੀ ਕੋਈ ਸੁਣਾਈ ਕਰਦਾ ਨਹੀਂ।
ਕੌਣ ਸਿੱਟ ਕੇ ਜਾਂਦੇ ਨੇ?
ਇਹ ਛਾਉਣੀ ਵਾਲੇ ਆਉਂਦੇ ਨੇ ਜੀ ਉਹ।
ਅੱਛਾ, ਆਰਮੀ ਵਾਲੇ ਆਉਂਦੇ।
ਆਰਮੀ ਵਾਲੇ, ਉਹਨਾਂ ਦਾ ਕਚਰਾ ਜ਼ਿਆਦਾ ਹੁੰਦਾ ਹੈ। ਇਹ ਪੱਤੇ ਸੁੱਟ ਕੇ ਜਾਂਦੇ ਨੇ, ਉਹ ਪਰੇਸ਼ਾਨ ਜ਼ਿਆਦਾ ਕਰਦੇ ਨੇ ਕਿਉਂਕਿ ਉਹ ਕੰਨੇ ਕੰਨੇ ਝੁੱਗੀਆਂ ਜ਼ਿਆਦਾ ਹੁੰਦੀਆਂ, ਹਵਾ ਚਲਦੀ ਪਲਾੜੇ ਜ਼ਿਆਦਾ ਪਰੇਸ਼ਾਨ ਕਰਦੀ।
ਕੀ ਨਾਮ ਹੈ ਸਰ ਤੁਹਾਡਾ? ਇੱਥੇ ਅੱਜ ਆਏ ਹੋ, ਇਹ ਕਿਹੜੀ ਜਗ੍ਹਾ ਹੈ?
ਕਿੰਨਵੀਂ ਲੈ ਕੇ ਆਏ ਹੋ ਗੱਡੀ?
ਇਹ ਅੱਜ ਤੀਜੀ ਆ ਗਈ ਹੈ।
ਇਹ ਅੱਗ ਜਿਹੜੀ ਲੱਗੀ ਹੈ, ਕਦੋਂ ਦੀ ਲੱਗੀ ਹੋਈ ਹੈ?
ਹੁਣ ਤਾਂ ਵੈਸੇ ਸਾਨੂੰ ਥੋੜੀ ਦੇਰ ਪਹਿਲੇ ਫੋਨ ਕਰੀ, ਨਾਲ ਦੀ ਨਾਲ ਗੱਡੀ ਲੈ ਕੇ ਆ ਗਿਆ ਤੇ 20 ਕੁ ਮਿੰਟ ਪਹਿਲੇ।
ਨਹੀਂ, ਇਹ ਐਨੀ ਅੱਗ ਲੱਗੀ ਕਿਵੇਂ?
ਕੋਈ ਪਤਾ ਨਹੀਂ, ਇਹ ਕਚਰਾ ਹੈਗਾ ਸਾਰੇ ਸ਼ਹਿਰ ਦਾ, ਅੱਗ ਅੱਗੇ ਅੱਗੇ ਵੱਧਦੀ ਰਹੀ।
ਤੇ ਤੀਸਰੀ ਗੱਡੀ ਪੈ ਰਹੀ ਹੈ, ਹੋਰ ਵੀ ਗੱਡੀਆਂ ਇਸ ਤੋਂ ਲੱਗਦੀ ਹੈ ਜਿੰਨਾ ਜਿੰਨਾ ਵੀ ਧੂੰਆਂ ਚੱਲ ਰਿਹਾ?
ਹਾਂਜੀ, ਹੋਰ ਗੱਡੀਆਂ ਪਾਣੀ ਪਾਉਣਾ ਪਊਗਾ, ਘੱਟੋ ਘੱਟ ਦੋ ਗੱਡੀਆਂ ਹੋਰ ਪਾਣੀ ਪਾਉਣਾ।
ਕਿੰਨੇ ਬੰਦਿਆਂ ਦੀ ਟੀਮ ਲੱਗੀ ਹੋਈ ਹੈ?
ਹਾਂਜੀ।
ਕਿੰਨੇ ਮੈਂਬਰਾਂ ਦੀ ਤੁਹਾਡੀ ਟੀਮ ਲੱਗੀ ਹੋਈ ਹੈ?
ਸਾਡੇ ਤੇ ਮੈਂਬਰ ਅਸੀਂ ਪੰਜ ਇੱਥੇ ਅੱਗੇ ਸਟੇਸ਼ਨ ਤੇ, ਇੱਕ ਟੈਲੀਫੋਨ ਡਿਊਟੀ ਤੇ ਬੈਠਾ, ਚਾਰ ਇੱਥੇ ਆਏ ਆ।
ਇਹ ਚਾਰ ਇੱਥੇ ਆ ਗਏ ਹੋ?
ਹਾਂਜੀ।
ਤੇ ਲਗਾਤਾਰ ਹੀ ਪਿਛਲੇ ਦੋ, ਤੁਸੀਂ ਕਹਿ ਰਹੇ ਹੋ ਤਿੰਨ ਗੱਡੀਆਂ ਪਾਣੀ ਪਾ ਦਿੱਤਾ ਹੈ।
ਨਹੀਂ ਜੀ, ਇੱਕ ਗੱਡੀ ਹੈਗੀ ਬੂਥ ਤੇ ਬॉयਜ਼ ਸਕੂਲ 'ਚ।
ਤੁਸੀਂ ਤਿੰਨ ਗੱਡੀਆਂ ਇੱਥੇ ਪਾਤੀਆਂ, ਲਗਾਤਾਰ ਹੀ ਪਾਈ ਜਾ ਰਹੇ ਹੋ?
ਹਾਂਜੀ। ਹਾਂਜੀ, ਗੱਡੀ ਭਰ ਕੇ ਫਿਰ ਵਾਪਸ ਲੈ ਕੇ ਆ ਰਹੇ।
ਅੱਗ ਤੇ ਕਾਬੂ ਪੈ ਰਿਹਾ ਜਾਂ ਹਲੇ ਨਹੀਂ ਪੈ ਰਿਹਾ?
ਕਾਫੀ ਕੰਟਰੋਲ ਹੈ।
ਕਾਫੀ ਕੰਟਰੋਲ ਹੈ।
ਕਾਫੀ ਕੰਟਰੋਲ ਹੈ।
ਹੁਣ ਤੁਹਾਨੂੰ ਲੱਗਦਾ ਵੀ ਹੋਰ ਗੱਡੀਆਂ ਲਿਆ ਕੇ ਕੰਟਰੋਲ ਹੋਏਗਾ?
ਹਾਂ, ਹੋਰ ਪਾਣੀ ਪਾਉਣਾ ਪਊਗਾ। ਇਹ ਧੂੰਆਂ ਸਾਰੇ ਸ਼ਹਿਰ ਕੋਲ ਜਾ ਰਿਹਾ, ਸਾਰੇ ਸ਼ਹਿਰ ਨੂੰ ਬਿਮਾਰ ਕਰੇਗਾ ਧੂੰਆਂ। ਇਹਦੇ ਕਾਬੂ ਪੈਣਾ ਚਾਹੀਦਾ ਹੈ, ਕਿਤੇ ਕਚਰਾ ਤੇ ਜਿਹੜਾ ਬਾਹਰ ਹੋਣਾ ਚਾਹੀਦਾ, ਸ਼ਹਿਰੋਂ ਬਾਹਰ।
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਇੱਥੇ ਅੱਗ ਲੱਗੀ ਹੈ?
ਟੈਲੀਫੋਨ ਕੀਤਾ ਗਿਆ ਸਾਨੂੰ।
ਕਿਹਨਾਂ ਵੱਲੋਂ?
ਇੱਥੋਂ ਦੇ ਲੋਕਲ ਬੰਦਿਆਂ ਨੇ ਪਾਉ ਕੀਤਾ ਸੀਗਾ।
ਪਰ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗਿਆ?
ਨਹੀਂ ਪਤਾ।
ਤੇ ਇਸ ਧੂੰਏ ਨਾਲ ਬਿਮਾਰੀਆਂ ਵੀ ਫੈਲਣ ਦਾ ਡਰ ਹੈ?
ਹਾਂਜੀ, ਪੂਰਾ ਡਰ ਹੈ। ਜਿਵੇਂ ਬਜ਼ੁਰਗ ਹੈਗੇ ਆ, ਉਹਨਾਂ ਦਾ ਦਮ ਘੁੱਟ ਸਕਦਾ, ਜਾਂ ਹਸਪੀਟਲ ਨੇੜੇ ਆ, ਮਰੀਜ਼ ਹੈਗੇ ਆ, ਉਹਨਾਂ ਨੂੰ ਦਿੱਕਤ ਆਉਂਦੀ ਹੈ।
ਤੇ ਜਿਵੇਂ ਹਸਪੀਟਲ ਨੇੜੇ ਹੈ, ਅੱਗ ਪਤਾ ਹੀ ਨਹੀਂ ਕਿਵੇਂ ਲੱਗੀ, ਕਿਸੇ ਨੂੰ ਨਹੀਂ ਪਤਾ, ਪਰ ਇਹ ਦੁਬਾਰਾ ਫਿਰ ਵੀ ਹੋ ਸਕਦਾ ਇਸ ਤਰ੍ਹਾਂ ਦਾ ਹਾਦਸਾ?
ਨਹੀਂ ਪਤਾ ਜੀ। ਹੋ ਸਕਦਾ ਹੈ ਜੀ। ਇਹ ਲੋਕਲ ਬੰਦੇ ਸਾਰੇ ਬੀੜੀਆਂ ਪੀਂਦੇ ਆ ਇੱਥੇ, ਕੋਈ ਅੱਗ ਲਾ ਦਿੰਦੇ ਆ।
ਤੇ ਜਿੱਥੇ ਜਿਵੇਂ ਇੱਕ ਪਾਸੇ ਵੋਟਾਂ ਪੈ ਰਹੀਆਂ, ਉਧਰ ਇਹ ਕੰਮ ਹੋ ਗਿਆ, ਤੇ ਪ੍ਰੈਸ਼ਰ ਬਣਦਾ ਤੁਹਾਡੇ ਦਿਮਾਗ?
ਹਾਂਜੀ। ਬਹੁਤ ਜ਼ਿਆਦਾ ਪ੍ਰੈਸ਼ਰ ਹੈ ਜੀ।
ਤੇ ਸਰਕਾਰ ਕੋਲੋਂ ਤੁਸੀਂ ਜਾਂ ਕੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ, ਸਾਡੇ ਕੋਲ ਕਿਸੇ ਚੀਜ਼ ਦਾ ਟੂਲ ਨਹੀਂ ਹੈ, ਇਕਵਿਪਮੈਂਟ ਨਹੀਂ ਹੈ ਸਾਡੇ ਕੋਲ, ਨਾ ਵਰਦੀ ਹੈ, ਨਾ ਕਿਸੇ ਸਾਡਾ ਬੀਮਾ ਕਿਸੇ ਬੰਦੇ ਦਾ, ਨਾ ਹੀ ਬੰਦੇ ਰੈਗੂਲਰ ਹੈ। ਸਾਰੇ ਦੇ ਸਾਰੇ ਬੰਦੇ ਕੰਟਰੈਕਟ ਬੇਸ ਤੇ, ਠੇਕੇਦਾਰ। ਸਾਨੂੰ ਤੇ 13 ਸਾਲ ਹੋ ਗਏ, ਸਾਨੂੰ ਕਿਸੇ ਪ੍ਰਕਾਰ ਦਾ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ।
ਫਿਰ
10,300 ਤੇ ਕੀ ਬਣਦਾ ਹੈ? ਘੱਟੋ ਘੱਟ ਬੀਮਾ ਹੋਏ ਤੇ ਅਸੀਂ ਆਪਣੀ ਜ਼ਿੰਦਗੀ ਸੇਵ ਕਰ ਸਕੀਏ। ਬੀਮਾ ਵੀ ਨਹੀਂ ਹੈ ਸਾਡਾ। ਸਾਡੀ ਮੰਗ ਹੈ ਸਰਕਾਰ ਕੋਲੋਂ ਕਿ ਰੈਗੂਲਰ ਕੀਤਾ ਜਾਵੇ ਬੰਦਾ ਸਾਰਿਆਂ ਨੂੰ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।